ਇੰਨੇ ਪੈਸੇ!
ਮੰਮੀ ਜੀ, ਬਹੁਤ ਹੋ ਗਿਆ ਤੁਹਾਡਾ ਜ਼ੁਲਮ। ਇੰਨੇ ਪੈਸੇ ਦੀ ਲਾਲਚੀ ਔਰਤ। ਉਹ ਕਹਿੰਦੇ ਹੁੰਦੇ ਨੇ ਨਾ ਮੰਮੀ ਜੀ, ਜਦੋਂ ਜ਼ੁਲਮ ਹੱਦ ਤੋਂ ਵੱਧ ਜੇ ਨਾ, ਉਦੋਂ ਸ਼ਸਤਰ ਚੱਕਣਾ ਹੀ ਪੈਂਦਾ। ਮੈਨੂੰ ਅੱਕ ਕੇ ਅੱਕ ਚੱਬਣਾ ਪਿਆ, ਮਜਬੂਰ ਕਰਤਾ ਤੁਸੀਂ ਮੈਨੂੰ।
ਹਰਮਨ, ਇਹ ਇਹ ਵੱਜ ਜੂਗੀ ਪੁੱਤ। ਤੂੰ ਇਹ ਕਾਹਤੋਂ ਚੱਕੀ ਆ? ਇਹਨੂੰ ਇਹ- ਇਹ- ਇਹਨੂੰ ਪਰਾਂ ਸਿੱਟ ਦੇ, ਸਿੱਟ ਦੇ ਪਰਾਂ।
ਕਰ ਆਪਣੇ ਪਾਪਾਂ ਦੀ ਗਿਣਤੀ ਸ਼ੁਰੂ।
ਨਾ ਨਾ ਪੁੱਤ, ਪੁੱਤ ਮੈਨੂੰ ਮਾਫ ਕਰ ਦੇ।
ਜੇ ਇਸ ਮੇਰੇ ਘਰ ਦੀ ਨੂੰਹ ਹੈ ਨਾ, ਤਾਂ ਐਸ ਘਰ ਦੀ ਵੀ ਧੀ ਹੈ ਤੂੰ। ਇੰਨਾ ਕੁ ਤਾਂ ਇਹ ਕਰ ਹੀ ਸਕਦੇ ਨੇ ਤੇਰੇ ਵਾਸਤੇ।
ਮੇਰੀ ਗੱਲ ਸੁਣੋ ਭੈਣ ਜੀ, ਮੈਂ ਨਾ ਇੱਕ ਮਜਬੂਰ ਬਾਪ ਹਾਂ। ਜਦੋਂ ਮੇਰੇ ਕੋਲ ਕੁਛ ਹੈ ਹੀ ਨਹੀਂ, ਮੈਂ ਕਰਾਂ ਕਿੱਥੋਂ? ਮੇਰੇ ਕੋਲ ਤਾਂ ਨਾ ਬਸ ਆ ਮੇਰੀ ਪੱਗ ਹੈ ਜਿਹੜੀ ਆ ਤੁਹਾਡੇ ਪੈਰਾਂ 'ਚ ਪਈ ਹੈ।
ਆ ਚੱਕ ਲੋ ਪੱਗ ਨੂੰ। ਤੁਹਾਡੇ ਲਈ ਹੈ ਪੱਗ ਹੋਣੀ, ਮੇਰੇ ਲਈ ਹੈ ਕੱਪੜਾ ਹੈ। ਨਾਲੇ ਆ ਕੱਪੜਾ ਨਹੀਂ ਜ਼ਮੀਨ ਦਵਾਂਦਾ, ਆ ਤੁਹਾਡੀ ਜੇਬ ਜ਼ਮੀਨ ਦਵਾਊਗੀ। ਪੈਸਿਆਂ ਦਾ ਹਿੱਲਾ ਹੋ ਗਿਆ ਤਾਂ ਸਮਝ ਲਓ ਤੁਹਾਡੀ ਕੁੜੀ ਬਸ ਗਈ, ਨਹੀਂ ਇਹਨੂੰ ਬਿਠਾਈ ਰੱਖੋ ਆਪਦੇ ਬਾੜ 'ਚ। ਜਦੋਂ ਦੋਹੇ ਪਿਓ ਪੁੱਤ ਆਪਦੀ ਅੱਖਾਂ ਦੇ ਸਾਹਮਣੇ ਦੇਖੋਗੇ ਨਾ ਵੀ ਦੂਜੀ ਵਾਰ ਵਿਆਹੀ ਧੀ ਤਾਂ ਵੀ ਘਰੇ ਬੈਠੀ ਐ, ਪੈਸਿਆਂ ਦਾ ਹਿੱਲਾ ਤਾਂ ਆਪਣੇ ਆਪ ਹੋ ਜਾਊਗਾ। ਲੱਗੀ ਸਮਝ? ਤੇ ਹੁਣ ਮੈਨੂੰ ਲੱਗਦਾ ਹੈ ਤੁਸੀਂ ਪੈਸਿਆਂ ਦਾ ਹਿੱਲਾ ਛੇਤੀ ਓ ਕਰ ਦੋਗੇ। ਮੈਂ ਪੈਂਤੀ ਲੱਖ ਦੀ ਗੱਲ ਕਹੀ ਐ, ਤੁਸੀਂ ਪੰਜਾਹ ਲੱਖ ਕਿਹੜਾ ਨਾ ਕਰ ਦੋ।
ਭੈਣ ਜੀ, ਦੱਸ ਕੁੜਮਣੀ ਹੈ, ਕਿੰਨੇ ਪੈਸੇ ਦੀ ਲੋੜ ਹੈ? ਸਾਡੇ ਕੋਲੇ ਉਨੇ ਹੀ ਤਿਆਰ ਨੇ, ਹੋਰ ਕਿੰਨੇ ਚਾਹੀਦੇ ਆ?
ਇੱਕ ਔਰਤ ਹੋ ਕੇ ਦੂਜੀ ਔਰਤ ਤੇ ਇੰਨਾ ਜ਼ੁਲਮ ਕਰਦੀ ਨੂੰ ਨਾ, ਉਹ ਤਾਂ ਮੈਂ ਤੈਨੂੰ ਮੈਂ ਪੈਸੇ ਦੀ ਮਸ਼ੀਨ ਲੱਗਦੀ ਸੀ ਵੀ ਜਾ ਪੇਕਿਆਂ ਤੋਂ ਲੈ ਆ ਪੈਸੇ। ਇਹ ਵੀ ਬੰਦੇ ਨੇ ਹੈਂ? ਇਹ ਕੀ ਪੈਸੇ ਦੀ ਮਸ਼ੀਨ ਨੇ? ਤੇਰਾ ਅੰਤ ਹੁਣ ਬਹੁਤ ਨੇੜੇ ਆ। ਤੈਨੂੰ ਹੁਣ ਮਾਫੀ ਦੀ ਨਹੀਂ, ਤੈਨੂੰ ਰੱਬ ਕੋਲ ਜਾਣ ਦੀ ਲੋੜ ਹੈ।